ਆਪਾਂ ਨੂੰ ਲੱਗਦਾ ਸ਼ਾਇਦ ਜਿਹੜੇ ਅਮਰੀਕਾ ਰਹਿੰਦੇ ਉਹ ਬੰਦੇ ਸੁਖੀ ਹੋਣਗੇ, ਪਰ ਇੱਕ ਚੀਜ਼ ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਬੱਚਿਆਂ ਤੋਂ ਪੁੱਛ ਲਿਓ, ਸਭ ਤੋਂ ਵੱਡਾ ਪਾਗਲਾਂ ਦਾ ਹਸਪੀਟਲ ਅਮਰੀਕਾ ਵਿੱਚ ਬਣਿਆ ਹੋਇਆ ਔਰ ਸਭ ਤੋਂ ਵੱਧ ਕੈਨੇਡਾ, ਅਮਰੀਕਾ ਔਰ ਇੰਗਲੈਂਡ ਵਿੱਚ ਮੈਂਟਲੀ ਡਿਸੇਬਲ ਲੋਕ ਪਾਏ ਜਾ ਰਹੇ ਨੇ। ਪੈਂਤੀ ਪਰਸੈਂਟ ਲੋਕ ਉੱਥੇ ਮੈਂਟਲੀ ਡਿਸੇਬਲ ਹੋ ਰਹੇ ਨੇ, ਭਾਵ ਪਾਗਲ ਹੋ ਰਹੇ ਨੇ। ਸੌ ਵਿੱਚੋਂ ਪੈਂਤੀ ਬੰਦੇ ਬੰਦੇ ਪਾਗਲ ਨੇ। ਕਿਉਂ ਭਾਈ? ਡਿਪਰੈਸ਼ਨ ਦੇ ਮਰੀਜ਼, ਉਹਨਾਂ ਨੂੰ ਇੱਕ ਨਜ਼ਰੀਆ ਨਾਂ ਦੀ ਬਿਮਾਰੀ ਹੋ ਗਈ ਹੈ ਜਿਹਨੂੰ ਡਿਪਰੈਸ਼ਨ ਕਹਿੰਦੇ ਨੇ। ਉਹਨਾਂ ਕੰਟਰੀਆਂ ਵਿੱਚ ਲੋਕ ਸੁਖੀ ਨਹੀਂ, ਸਿਰਫ ਬੰਦੇ ਨੂੰ ਮਨ ਦਾ ਭੁਲੇਖਾ ਹੈ ਵੀ ਇੱਥੋਂ ਛੱਡ ਕੇ ਕੈਨੇਡਾ ਚੱਲ ਜਾਓ, ਖਬਰ ਸੁਖੀ ਹੋਵਾਂ। ਜਾਣਾ ਚਾਹੀਦਾ, ਪਰ ਇਹ ਭੁਲੇਖਾ ਨਾ ਹੋਵੇ ਵੀ ਉੱਥੇ ਸੁੱਖ ਹੈ। ਸੱਜਣੋ, ਕਿਸੇ ਵੀ ਦੇਸ਼ ਵਿੱਚ ਕੋਈ ਰਵੇ, ਜਿਹੜਾ ਨਾਮ ਜਪੇਗਾ ਉਹ ਸੁਖੀ ਰਹੇਗਾ। ਭਾਵੇਂ ਕੈਨੇਡਾ, ਅਮਰੀਕਾ, ਇੰਗਲੈਂਡ ਜਿੱਥੇ ਵੀ ਰਹੋ, ਜਿਹਦੇ ਕੋਲ ਨਾਮ ਹੈ ਉਹ ਬੰਦਾ ਸੁਖੀ ਹੋਣਾ।